ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1165 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1166 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਲ ਲਿਓ ਤੋ ਦੋਜਕ ਪਰੋ। ਉਸਨੇ ਉੱਤਰ ਦਿੱਤਾ, ਜੇ ਮੈਂ ਵੱਢੀ ਲਵਾਂ ਤਾਂ ਦੋਜ਼ਖ ਵਿੱਚ ਪੈਂਦਾ ਹਾਂ। ਦੀਨ ਛੋੜ ਦੁਨੀਆ ਕੋ ਭਰੋ, ਕਿਉਂਕਿ ਇਸ ਤਰ੍ਹਾਂ ਤਾਂ ਮੈਂ ਮਜ਼ਹਬ ਛੱਡ ਕੇ ਦੌਲਤ ਇਕੱਠੀ ਕਰਦਾ ਹਾਂ। ਪਾਵੋ ਬੇੜੀ ਹਾਥੋ ਤਾਲ। ਨਾਮਦੇਵ ਦੇ ਪੈਰਾਂ ਵਿੱਚ ਬੇੜੀਆਂ ਹਨ। ਨਾਮਾ ਗਾਵੈ ਗੁਣ ਗੋਪਾਲ, ਪਰ ਫਿਰ ਵੀ ਉਹ ਹੱਥਾਂ ਨਾਲ ਤਾਲ ਦੇ ਦੇ ਕੇ ਪਰਮਾਤਮਾ ਦੇ ਗੁਣ ਗਾਉਂਦਾ ਹੈ। ਇਹ ਭਗਤ ਨਾਮਦੇਵ ਜੀ ਦੀ ਬਾਣੀ ਚੱਲ ਰਹੀ ਹੈ। ਜਦੋਂ ਨਾਮਦੇਵ ਜੀ ਨੂੰ ਉਸ ਸਮੇਂ ਦੇ ਰਾਜੇ ਨੇ ਫੜ ਲਿਆ ਸੀ ਤੇ ਮੋਈ ਗਊ ਨੂੰ ਜਿਵਾਉਣ ਵਾਸਤੇ ਕਿਹਾ ਸੀ, ਗੰਗ ਜਮਨ ਜੋ ਉਲਟੀ ਬਹੈ, ਜੇ ਗੰਗਾ ਤੇ ਜਮਨਾ ਉਲਟੀਆਂ ਵੀ ਵਗਣ ਲੱਗ ਪੈਣ, ਤੋ ਨਾਮਾ ਹਰ ਕਰਤਾ ਰਹੈ, ਤਾਂ ਵੀ ਨਾਮਾ ਹਰੀ ਦੇ ਗੁਣ ਗਾਉਂਦਾ ਰਹੇਗਾ ਤੇ ਦਬਾਅ ਵਿੱਚ ਆ ਕੇ ਖੁਦਾ ਖੁਦਾ ਨਹੀਂ ਆਖੇਗਾ। ਸਾਤ ਘੜੀ ਜਬ ਬੀਤੀ ਸੁਣੀ। ਬਾਦਸ਼ਾਹ ਨੇ ਗਾਂ ਜਿਵਾਲਣ ਲਈ ਇੱਕ ਪਹਿਰ ਮੋਹਲਤ ਦਿੱਤੀ ਹੋਈ ਸੀ। ਜਦੋਂ ਘੜਿਆਲ ਤੇ 7 ਘੜੀਆਂ ਗੁਜ਼ਰੀਆਂ ਸੁਣੀਆਂ, ਅਜਹੁ ਨਾ ਆਇਓ ਤ੍ਰਿਭੁਵਨ ਧਣੀ, ਤਾਂ ਨਾਮੇ ਨੇ ਸੋਚਿਆ ਕਿ ਅਜੇ ਤੱਕ ਪੀਤਰ ਲੋਕੀ ਦਾ ਮਾਲਕ ਪ੍ਰਭੂ ਨਹੀਂ ਆਇਆ। ਪਾਖੰਤਣ ਬਾਜ ਬਜਾਏਲਾ, ਬਸ ਉਸੇ ਵੇਲੇ ਖੰਭਾਂ ਦੇ ਫੜਕਣ ਦਾ ਖੜਾਕ ਆਇਆ। ਗਰੁੜ ਚੜੇ ਗੋਬਿੰਦ ਆਇਲਾ, ਵਿਸ਼ਨੂੰ ਭਗਵਾਨ ਗਰੁੜ ਤੇ ਚੜ੍ਹ ਕੇ ਆ ਗਿਆ। ਆਪਣੇ ਭਗਤ ਪਰ ਕੀ ਪ੍ਰਤਪਾਲ, ਉਹਨਾਂ ਆਪਣੇ ਭਗਤ ਦੀ ਰੱਖਿਆ ਕਰ ਲਈ। ਗਰੁੜ ਚੜੇ ਆਏ ਗੋਪਾਲ, ਪ੍ਰਭੂ ਜੀ ਗਰੁੜ ਤੇ ਚੜ੍ਹ ਕੇ ਆ ਗਏ। ਕਹੈ ਤਾਂ ਧਰਨ ਏਕੋਡੀ ਕਰੋ। ਗੋਪਾਲ ਨੇ ਆਖਿਆ, ਹੇ ਨਾਮਦੇਵ, ਜੇ ਤੂੰ ਆਖੇਂ ਤਾਂ ਮੈਂ ਧਰਤੀ ਟੇਢੀ ਕਰ ਦਿਆਂ। ਕਹੈ ਤਾਂ ਲੈ ਕਰ ਊਪਰ ਧਰੋ। ਹੇ ਨਾਮਦੇਵ, ਤੂੰ ਮੇਰਾ ਪਿਆਰਾ ਭਗਤ ਹੈ, ਜੇ ਤੂੰ ਆਖੇਂ ਤਾਂ ਇਸ ਨੂੰ ਫੜ ਕੇ ਉਲਟਾ ਦਿਆਂ। ਕਹੈ ਤਾ ਮੋਈ ਗਊ ਦਿਓ ਜੀਆਏ। ਹੇ ਨਾਮਦੇਵ, ਜੇ ਤੂੰ ਆਖੇਂ ਤਾਂ ਮੋਈ ਹੋਈ ਗਾਂ ਜਿਵਾਲ ਦਿਆਂ। ਸਭ ਕੋਈ ਦੇਖੈ ਪਤੀਆਏ। ਤੇ ਇੱਥੇ ਹਰੇਕ ਜਣਾ ਤਸੱਲੀ ਨਾਲ ਵੇਖ ਲਏ। ਨਾਮਾ ਪਰਣਵੈ ਸੇਲ ਮਸੇਲ। ਗੋਪਾਲ ਦੀ ਇਸ ਕਿਰਪਾ ਤੇ ਨਾਮੇ ਨੇ ਉਹਨਾਂ ਲੋਕਾਂ ਨੂੰ ਬੇਨਤੀ ਕੀਤੀ, ਗਊ ਨੂੰ ਨਿਆਣਾ ਪਾ ਦਿਓ। ਗਊ ਦੁਹਾਈ ਬਛਰਾ ਮੇਲ। ਤਾਂ ਉਹਨਾਂ ਵੱਛਾ ਛੱਡ ਕੇ ਗਾਂ ਚੋ ਲਈ। ਦੂਧਹਿ ਦੁਇ ਜਬ ਮਟਕੀ ਭਰੀ। ਦੁੱਧ ਚੋ ਕੇ ਜਦੋਂ ਉਹਨਾਂ ਮਟਕੀ ਭਰ ਲਈ, ਲੈ ਬਾਦਸ਼ਾਹ ਕੇ ਆਗੇ ਧਰੀ। ਤਾਂ ਉਹ ਲੈ ਕੇ ਬਾਦਸ਼ਾਹ ਦੇ ਅੱਗੇ ਰੱਖ ਦਿੱਤੀ। ਬਾਦਸ਼ਾਹ ਮਹਿਲ ਮੈਂ ਜਾਏ। ਬਾਦਸ਼ਾਹ ਫਿਰ ਮਹਿਲਾਂ ਵਿੱਚ ਚਲਾ ਗਿਆ। ਔਕਟ ਕੀ ਘਟ ਲਾਗੀ ਆਏ। ਤੇ ਉੱਥੇ ਉਸ ਉੱਤੇ ਔਖੀ ਘੜੀ ਆ ਗਈ, ਭਾਵ ਉਹ ਸਹਿਮ ਗਿਆ। ਕਾਜੀ ਮੁੱਲਾਂ ਬਿਨਤੀ ਫੁਰਮਾਏ। ਆਪਣੇ ਕਾਜ਼ੀਆਂ ਤੇ ਮੌਲਵੀਆਂ ਦੀ ਰਾਹੀਂ ਉਸਨੇ ਬੇਨਤੀ ਕਰ ਘੱਲੀ। ਬਖਸ਼ੀ ਹਿੰਦੂ ਮੈਂ ਤੇਰੀ ਗਾਏ। ਹੇ ਹਿੰਦੂ, ਮੈਨੂੰ ਹੁਕਮ ਕਰ, ਜੋ ਹੁਕਮ ਤੂੰ ਦੇਵੇਂਗਾ ਮੈਂ ਕਰਾਂਗਾ, ਮੈਨੂੰ ਬਖਸ਼, ਮੈਂ ਤੇਰੀ ਗਾਂ ਹਾਂ। ਨਾਮਾ ਕਹੈ ਸੁਨੋ ਬਾਦਸ਼ਾਹ। ਨਾਮਾ ਆਖਦਾ ਹੈ ਕਿ ਹੇ ਬਾਦਸ਼ਾਹ ਸੁਣ, ਇਹੋ ਕਿਛ ਪਤੀਆ ਮੁਝੈ ਦਿਖਾਏ। ਮੈਨੂੰ ਇੱਕ ਤਸੱਲੀ ਦਵਾ ਦੇ। ਕਿਹੜੀ ਤਸੱਲੀ? ਇਸ ਪਤੀਆ ਕਾ ਇਹ ਪਰਵਾਨ। ਇਸ ਦਾ ਇਕਰਾਰ, ਇਸ ਇਕਰਾਰ ਦਾ ਮਾਪ ਇਹ ਹੋਵੇਗਾ, ਸਾਚ ਸੀਲ ਚਾਲੋ ਸੁਲਤਾਨ। ਕਿ ਹੇ ਬਾਦਸ਼ਾਹ, ਤੂੰ ਅਗਾਂਹ ਨੂੰ ਸੱਚ ਵਿੱਚ ਤੁਰੇਂ, ਚੰਗੇ ਸੁਭਾਅ ਵਿੱਚ ਤੁਰੇਂ ਤੇ ਕਿਸੇ ਤੇ ਐਵੇਂ ਆਪਣੀ ਚੌਧਰ ਦਾ ਰੋਹਬ ਨਾ ਪਾਵੇਂ। ਨਾਮਦੇਉ ਸਭ ਰਿਹਾ ਸਮਾਏ। ਇਹ ਕੌਤਕ ਸੁਣ ਕੇ, ਵੇਖ ਕੇ ਘਰ ਘਰ ਵਿੱਚ ਨਾਮਦੇਵ ਦੀਆਂ ਗੱਲਾਂ ਹੋਣ ਲੱਗ ਪਈਆਂ। ਮਿਲ ਹਿੰਦੂ ਸਭ ਨਾਮੇ ਪਹਿ ਜਾਹੇ। ਸਾਰੇ ਨਗਰ ਦੇ ਸਾਰੇ ਹਿੰਦੂ ਰਲ ਕੇ ਨਾਮਦੇਵ ਦੇ ਪਾਸ ਆ ਗਏ ਤੇ ਆਖਣ ਲੱਗੇ, ਜੋ ਅਬ ਕੀ ਬਾਰ ਨਾ ਜੀਵੈ ਗਾਏ। ਜੇ ਐਤਕੀ ਗਾਂ ਨਾ ਜਿਉਂਦੀ ਤਾਂ ਨਾਮਦੇਵ ਕਾ ਪਤੀਆ ਜਾਏ। ਤਾਂ ਨਾਮਦੇਵ ਦਾ ਇਤਬਾਰ ਜਾਂਦਾ ਰਹਿਣਾ ਸੀ ਕਿ ਨਾਮਦੇਵ ਭਗਤ ਨਹੀਂ ਹੈਗਾ, ਸੱਚੀ ਭਗਤੀ ਨਹੀਂ ਕਰਦਾ। ਤੇ ਪਰਮਾਤਮਾ ਨੇ ਨਾਮਦੇਵ ਦੀ ਇੱਜ਼ਤ ਰੱਖ ਲਈ ਤੇ ਮੋਈ ਹੋਈ ਗਾਂ ਨੂੰ ਜਿਵਾਲ ਦਿੱਤਾ। ਨਾਮੇ ਕੀ ਕੀਰਤ ਰਹੀ ਸੰਸਾਰ।
ਭਗਤ ਨਾਮਦੇਵ ਜੀ ਦੀ ਸੋਭਾ ਜਗਤ ਵਿੱਚ ਬਣੀ ਰਹੀ ਹੈ। ਭਗਤ ਜਨਾ ਲੈ ਉਧਰਿਆ ਪਾਰ। ਪਰ ਪ੍ਰਭੂ ਨੇ ਆਪਣੇ ਭਗਤਾਂ ਨੂੰ, ਆਪਣੇ ਸੇਵਕਾਂ ਨੂੰ ਚਰਨੀ ਲਾ ਕੇ ਪਾਰ ਕਰ ਦਿੱਤਾ ਸੰਸਾਰ ਸਾਗਰ ਤੋਂ। ਸਗਲ ਕਲੇਸ਼ ਨਿੰਦਕ ਭਇਆ ਖੇਦ। ਇਹ ਸੋਭਾ ਸੁਣ ਕੇ ਨਿੰਦਕਾਂ ਨੂੰ ਬੜੇ ਕਲੇਸ਼ ਤੇ ਬੜਾ ਦੁੱਖ ਹੋਇਆ ਹੈ, ਜੋ ਨਾਮਦੇਵ ਦੇ ਨਿੰਦਕ ਸਨ। ਨਾਮੇ ਨਾਰਾਇਣ ਨਹੀਂ ਭੇਦ। ਕਿਉਂਕਿ ਨਿੰਦਿਆ ਕਰਨ ਵਾਲੇ ਪੰਡਤ ਪ੍ਰਭੂ ਤੋਂ ਵਾਂਝੇ ਹੀ ਰਹਿ ਗਏ, ਉਹਨਾਂ ਨੂੰ ਪਰਮਾਤਮਾ ਨਾ ਮਿਲਿਆ। ਤੇ ਨਾਮਦੇਵ ਜੀ ਨੂੰ ਜਿਹਨੂੰ ਚੰਗਾ ਨਹੀਂ ਸੀ ਸਮਝਦੇ, ਉਸ ਨੂੰ ਪਰਮਾਤਮਾ ਮਿਲ ਗਿਆ, ਕਿਉਂਕਿ ਉਹ ਇਹ ਨਹੀਂ ਸੀ ਜਾਣਦੇ ਕਿ ਨਾਮਦੇਵ ਅਤੇ ਪਰਮਾਤਮਾ ਵਿੱਚ ਕੋਈ ਵਿੱਥ ਨਹੀਂ ਰਹਿ ਗਈ। ਘਰ ਦੂਜਾ। ਜੋ ਗੁਰ ਦਿਓ ਤਾਂ ਮਿਲੈ ਮੁਰਾਰ। ਜੇ ਗੁਰੂ ਮਿਲ ਪਏ ਤਾਂ ਰੱਬ ਮਿਲ ਪੈਂਦਾ ਹੈ। ਜੋ ਗੁਰ ਦਿਓ ਤਾਂ ਉਤਰੈ ਪਾਰ। ਜੇ ਗੁਰੂ ਮਿਲ ਪਏ ਤਾਂ ਸੰਸਾਰ ਸਮੁੰਦਰ ਤੋਂ ਮਨੁੱਖ ਪਾਰ ਲੰਘ ਜਾਂਦਾ ਹੈ। ਜੋ ਗੁਰ ਦਿਓ ਤਾਂ ਬੈਕੁੰਠ ਤਰੈ। ਜੇ ਗੁਰੂ ਮਿਲ ਪਏ ਤਾਂ ਇੱਥੋਂ ਤਰ ਕੇ ਬੈਕੁੰਠ ਵਿੱਚ ਜਾ ਅੱਪੜਦਾ ਹੈ। ਜੋ ਗੁਰ ਦਿਓ ਤਾਂ ਜੀਵਤ ਮਰੈ। ਜੇ ਸੱਚਾ ਗੁਰੂ ਮਿਲ ਪਏ ਤਾਂ ਦੁਨੀਆ ਵਿੱਚ ਰਹਿੰਦੇ ਹੋਇਆਂ ਵਿਕਾਰਾਂ ਵੱਲੋਂ ਉਸ ਦਾ ਮਨ ਮਰਿਆ ਰਹਿੰਦਾ ਹੈ। ਸਤ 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 ਗੁਰਦੇਵ। ਇਹ ਯਕੀਨ ਜਾਣੋ ਕਿ ਗੁਰੂ ਦੀ ਸੇਵਾ ਹੀ ਸਦਾ ਥਿਰ ਰਹਿਣ ਵਾਲਾ ਉਦਮ ਹੈ। ਇਸ ਕਰਕੇ ਭਗਤ ਜੀ ਨੇ 5 ਵਾਰੀ ਆਪਣੀ ਬਾਣੀ ਵਿੱਚ ਸੱਚ ਲਿਖਿਆ ਹੈ। ਸੱਚ, ਸੱਤ, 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 ਸੱਤ ਗੁਰਦੇਵ। ਵੀ ਉਹ ਸਦਾ ਜੋ ਗੁਰੂ ਦਾ ਨਾਮ ਹੈ ਉਹ ਸਦਾ ਰਹੇਗਾ। ਇਹ ਯਕੀਨ ਜਾਣੋ ਕਿ ਗੁਰੂ ਦੀ ਸੇਵਾ ਹੀ ਸਦਾ ਥਿਰ ਰਹਿਣ ਵਾਲਾ ਉਦਮ ਹੈ। ਝੂਠ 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 ਆਨ ਸਭ ਸੇਵ ਰਹਾਓ। ਹੋਰ ਸਭ ਦੇਵਤਿਆਂ ਦੀ ਸੇਵਾ ਪੂਜਾ ਵਿਅਰਥ ਹੈ, ਵਿਅਰਥ ਹੈ, ਵਿਅਰਥ ਹੈ, ਝੂਠ ਹੈ। ਰਹਾਓ। ਜੋ ਗੁਰ ਦਿਓ ਤਾ ਨਾਮ ਦਿਰੜਾਵੈ। ਜੇ ਗੁਰੂ ਮਿਲ ਪਏ ਤਾਂ ਉਹ ਨਾਮ ਜਪਣ ਦਾ ਸੁਭਾਅ ਪੱਕਾ ਕਰ ਦਿੰਦਾ ਹੈ, ਉਹ ਨਾਉ ਜਪਣ ਦਾ ਸੁਭਾਅ ਪਕਾ ਦਿੰਦਾ ਹੈ। ਜੋ ਗੁਰ ਦਿਓ ਨ ਦੈ ਦਿਸ ਧਾਵੈ। ਜੇ ਸੱਚਾ ਗੁਰੂ ਮਿਲ ਪਏ ਤਾਂ ਫਿਰ ਮਨ ਦਸੀਂ ਪਾਸੀਂ ਦੌੜਦਾ ਨਹੀਂ। ਗੁਰੂ ਦੱਸਦਾ ਹੈ ਜੁਗਤੀ ਪਰਮਾਤਮਾ ਨੂੰ ਮਿਲਣ ਦੀ। ਜੋ ਗੁਰ ਦਿਓ ਪੰਚ ਤੇ ਦੂਰ। ਜੇ ਗੁਰੂ ਮਿਲ ਪਏ ਤਾਂ ਪੰਜ ਕਾਮ ਆਦਿਕਾਂ ਤੋਂ ਬਚਿਆ ਰਹਿੰਦਾ ਹੈ ਬੰਦਾ। ਜੋ ਗੁਰ ਦਿਓ ਨ ਮਰਬੋ ਝੂਰ।
ਜੇ ਸੱਚਾ ਗੁਰੂ ਮਿਲ ਪਏ ਤਾਂ ਚਿੰਤਾ ਫਿਕਰਾਂ ਵਿੱਚ ਝੁਰ ਝੁਰ ਕੇ ਨਹੀਂ ਖਪਦਾ ਬੰਦਾ। ਜੋ ਗੁਰ ਦਿਓ ਤਾਂ ਅੰਮ੍ਰਿਤ ਬਾਣੀ। ਜੇ ਗੁਰੂ ਮਿਲ ਪਏ ਸੱਚਾ ਤਾਂ ਮਨੁੱਖ ਦੇ ਬੋਲ ਮਿੱਠੇ ਹੋ ਜਾਂਦੇ ਹਨ, ਨਹੀਂ ਤਾਂ ਮਨੁੱਖ ਨੂੰ ਸਾਰੀ ਉਮਰ ਬੋਲਣਾ ਨਹੀਂ ਆਉਂਦਾ। ਉਹ ਮਾੜੇ ਸ਼ਬਦ, ਮਾੜੇ ਭੈੜੇ ਲਫ਼ਜ਼ ਹੀ ਬੋਲਦਾ ਹੈ। ਜੋ ਗੁਰ ਦਿਓ ਤਾਂ ਅਕਥ ਕਹਾਣੀ। ਜੇ ਗੁਰੂ ਮਿਲ ਪਏ ਤਾਂ ਅਕਥ ਪ੍ਰਭੂ ਦੀਆਂ ਗੱਲਾਂ ਕਰਨ ਲੱਗ ਪੈਂਦਾ ਹੈ, ਪਰਮਾਤਮਾ ਦੀਆਂ ਗੱਲਾਂ ਮਨੁੱਖ ਕਰਦਾ ਹੈ ਫਿਰ। ਜੋ ਗੁਰ ਦਿਓ ਤਾਂ ਅੰਮ੍ਰਿਤ ਦੇਹ। ਜੇ ਗੁਰੂ ਮਿਲ ਪਏ ਤਾਂ ਸਰੀਰ ਪਵਿੱਤਰ ਰਹਿੰਦਾ ਹੈ। ਜੋ ਗੁਰ ਦਿਓ ਨਾਮ ਜਪ ਲੇਹ। ਕਿਉਂਕਿ ਜੇ ਗੁਰੂ ਮਿਲ ਪਏ ਤਾਂ ਇਹ ਸਦਾ ਨਾਮ ਜਪਦਾ ਹੈ ਤੇ ਨਾਮ ਜਪਣ ਨਾਲ ਸਰੀਰ ਪਵਿੱਤਰ ਹੁੰਦਾ ਹੈ। ਜੋ ਗੁਰ ਦਿਓ ਭਵਨ ਤ੍ਰੈ ਸੂਝੈ। ਜੇ ਗੁਰੂ ਮਿਲ ਪਏ ਤਾਂ ਮਨੁੱਖ ਨੂੰ ਤਿੰਨਾਂ ਭਵਨਾਂ ਦੀ ਸੂਝ ਹੋ ਜਾਂਦੀ ਹੈ, ਭਾਵ ਇਹ ਸਮਝ ਆ ਜਾਂਦੀ ਹੈ ਕਿ ਪ੍ਰਭੂ ਤਿੰਨਾਂ ਭਵਨਾਂ ਵਿੱਚ ਹੀ ਮੌਜੂਦ ਹੈ। ਜੋ ਗੁਰ ਦਿਓ ਊਚ ਪਦ ਬੂਝੈ। ਜੇ ਸੱਚਾ ਗੁਰੂ ਮਿਲ ਪਏ ਤਾਂ ਉੱਚੀ ਆਤਮਿਕ ਅਵਸਥਾ ਨਾਲ ਜਾਣ ਪਛਾਣ ਹੋ ਜਾਂਦੀ ਹੈ। ਜੋ ਗੁਰ ਦਿਓ ਤਾਂ ਸੀਸ ਆਕਾਸ। ਜੇ ਗੁਰੂ ਮਿਲ ਪਏ ਤਾਂ ਮਨ ਪ੍ਰਭੂ ਚਰਨਾਂ ਵਿੱਚ ਟਿਕਿਆ ਰਹਿੰਦਾ ਹੈ। ਜੋ ਗੁਰ ਦਿਓ ਸਦਾ ਸਾਬਾਸ਼। ਜੇ ਸੱਚਾ ਗੁਰੂ ਮਿਲ ਪਏ ਤਾਂ ਹਰ ਥਾਂ ਤੋਂ ਸਦਾ ਸੋਭਾ ਮਿਲਦੀ ਹੈ। ਜੋ ਗੁਰ ਦਿਓ ਸਦਾ ਬੈਰਾਗੀ। ਜੇ ਗੁਰੂ ਮਿਲ ਪਏ ਤਾਂ ਮਨੁੱਖ ਦੁਨੀਆ ਵਿੱਚ ਰਹਿੰਦਾ ਹੋਇਆ ਹੀ ਸਦਾ ਵਿਰਕਤ ਰਹਿੰਦਾ ਹੈ। ਜੋ ਗੁਰ ਦਿਓ ਪਰ ਨਿੰਦਾ ਤਿਆਗੀ। ਜੇ ਗੁਰੂ ਮਿਲ ਪਏ ਤਾਂ ਮਨੁੱਖ ਕਿਸੇ ਦੀ ਨਿੰਦਿਆ ਨਹੀਂ ਕਰਦਾ, ਕਿਉਂਕਿ ਗੁਰੂ ਸਮਝਾਉਂਦਾ ਹੈ ਕਿ ਸਭ ਤੋਂ ਵੱਡਾ ਪਾਪ ਨਿੰਦਿਆ ਚੁਗਲੀ ਕਰਨ ਦਾ ਹੈ। ਜੋ ਗੁਰ ਦਿਓ ਬੁਰਾ ਭਲਾ ਏਕ। ਜੇ ਸੱਚਾ ਗੁਰੂ ਮਿਲ ਪਏ ਤਾਂ ਚੰਗੇ ਮੰਦੇ ਸਭ ਨਾਲ ਪਿਆਰ ਕਰਦਾ ਹੈ ਬੰਦਾ, ਉਸ ਨੂੰ ਕੋਈ ਲੱਗਦਾ ਨਹੀਂ ਮੰਦਾ। ਜੋ ਗੁਰ ਦਿਓ ਲਿਲਾਟਹਿ ਲੇਖ। ਗੁਰੂ ਦੇ ਮਿਲਿਆਂ ਹੀ ਮੱਥੇ ਦੇ ਚੰਗੇ ਲੇਖ ਉਘੜਦੇ ਹਨ। ਗੁਰੂ ਪਿਆਰਿਓ, ਸ਼ਬਦ ਲੰਮੇਰਾ ਹੈ, ਬਾਕੀ ਸ਼ਬਦ ਦੀ ਵਿਆਖਿਆ ਆਪਾਂ ਕੱਲ੍ਹ ਨੂੰ ਅਗਲੇ ਐਪੀਸੋਡ ਵਿੱਚ ਕਰਾਂਗੇ, ਜੋ ਕਿ ਭਗਤ ਨਾਮਦੇਵ ਜੀ ਸਾਨੂੰ ਆਪਣੀ ਬਾਣੀ ਵਿੱਚ ਸਮਝਾ ਰਹੇ ਹਨ ਕਿ ਸਾਨੂੰ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ ਤੇ ਗੁਰੂ ਦੱਸਦਾ ਹੈ ਫਿਰ ਰਸਤਾ ਪਰਮਾਤਮਾ ਨੂੰ ਮਿਲਣ ਦਾ। ਜੋ ਗੁਰ ਦਿਓ ਬੁਰਾ ਭਲਾ ਏਕ।
ਜੋ ਗੁਰ ਦਿਓ ਲਿਲਾਟਹਿ ਲੇਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1166 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1167 ਦੀ ਵਿਆਖਿਆ ਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।